ਜੇਕਰ ਤੁਹਾਡੀ SIM ਅਚਾਨਕ ਬੰਦ ਹੋ ਜਾਂਦੀ ਹੈ ਤਾਂ ਹੋ ਜਾਓ ਸਾਵਧਾਨ ਸਾਈਬਰ ਧੱਗਾਂ ਤੇ ਹੋ ਸਕਦੇ ਹੋ ਤੁਸੀਂ ਅਗਲੇ ਸ਼ਿਕਾਰ ਰਕੇਸ਼ ਕੁਮਾਰ ਪੁੱਤਰ ਚੰਤਨ ਕੁਮਾਰ ਦੀ SIM ਯੂਪੀ ਤੇ ਸ਼ੁੱਕਰਵਾਰ ਨੂੰ ਅਚਾਨਕ ਬੰਦ ਹੋ ਜਾਂਦੀ ਹੈ ਤਾਂ ਅਗਲੇ ਦਿਨ ਸ਼ਨੀਵਾਰ ਨੂੰ ਉਹ Jio ਕੰਪਨੀ ਦੇ ਦਫ਼ਤਰ ਜਾਂਦਾ ਹੈ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਸਿਮ ਪੋਰਟ ਕਰਵਾ ਲਈ ਗਈ ਹੈ ਜੋ Vodafone Idea ਕੰਪਨੀ ਵਿੱਚ ਪੋਰਟ ਹੋਈ ਹੈ ਉਸ ਨੇ ਨਾ ਤਾਂ ਕਦੇ Jio ਕੰਪਨੀ ਨੂੰ ਪੋਰਟ ਕਰਨ ਦੀ ਦਰਖਾਸਤ ਦਿੱਤੀ ਸੀ ਅਤੇ ਨਾ ਹੀ ਉਹ ਪੋਰਟ ਕਰਵਾਉਣਾ ਚਾਹੁੰਦਾ ਸੀ ਇਸ ਲਈ ਉਸ ਦਾ ਹੈਰਾਨ ਹੋਣਾ ਸਬਾਬਕ ਸੀ ਜਦੋਂ ਵੋਡਾਫੋਨ ਕੰਪਨੀ ਦੇ ਦਫਤਰ ਗਿਆ ਤਾਂ ਪਤਾ ਲੱਗਿਆ ਕਿ ਉਸ ਦੀ SIM UP ਵਿੱਚ ਕਿਸੇ ਨतीश కుమార్ ਦੇ ਵਿਅਕਤੀ ਵੱਲੋਂ ਪੋਰਟ ਕਰਵਾਈ ਗਈ ਹੈ ਤਾਂ ਵਹਾਂ ਵਿੱਚ ਕੋਈ ਵੀ ਕੰਪਨੀ ਉਸ ਨੂੰ ਇਹ ਨਹੀਂ ਦੱਸ ਸਕੇ ਕਿ ਬਿਨਾ ਉਸਦੀ ਇਜਾਜ਼ਤ ਦੇ ਬਿਨਾ ਉਸਦੇ ਅੰਗੂਠਾ ਲਗਾਏ ਬਿਨਾ ਉਸਦੇ ਆਧਾਰ ਕਾਰਡ ਤੇ ਉਸ ਸਿਮ ਚ ਉਸਦੀ ਸਿਮ ਕਿਸੇ ਹੋਰ ਦੇ ਨਾਮ 'ਤੇ ਕਿੱਦਾਂ ਹੋ ਗਈ ਚਤਨ ਕੁਮਾਰ ਅਨੁਸਾਰ ਉਸਨੇ ਉਸ ਵੇਲੇ ਤਾਂ ਹੋਰ ਨਵਾਂ ਨੰਬਰ ਇਸ਼ੂ ਕਰਵਾ ਲਿਆ ਪਰ ਉਸਦੇ ਪੁਰਾਣੇ ਨੰਬਰ ਤੋਂ ਉਹਨਾਂ ਦੇ ਗਾਹਕਾਂ ਨੂੰ ਉਸਦੇ ਨਾਂ ਤੇ ਪੈਸੇ ਮੰਗੇ ਜਾ ਰਹੇ ਹਨ ਅਤੇ ਉਸ ਦੇ ਬੈਂਕ ਖਾਤਿਆਂ ਨਾਲ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮੈਂ ਚੰਦਨ ਕੁਮਾਰ ਹਾਂ ਸ਼ੁਕਰਵਾਰਾ ਨੂੰ ਮੇਰੀ ਸੇਵਾ ਜਦ ਜਦ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਮੈਂ ਸਰ ਜੀਓ ਓਫਿਸ ਗਿਆ ਉਹ ਕਹਿੰਦੇ ਪੋਰਟ ਹੋ ਚੁੱਕੀ ਆ ਉਸ ਵੀਆਈ ਚ ਮੈਂ ਵੀਆਈ ਚ ਗਿਆ ਉਹ ਕਹਿੰਦੇ ਕਿਸੇ ਨੇ ਤੁਹਾਡੇ ਯੂਪੀ ਯੂਥੀ ਕੋਡ ਲੈ ਕੇ ਤੇ ਅਨਪੋਰਟ ਕਰਾ ਲਿਆ ਤੇ ਉਹ ਕਿਸੇ ਯੂਪੀ ਦੇ ਨੰਬਰ ਤੇ ਬੋਲ ਰਹੀ ਆ ਉਥੇ ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ ਉਹ ਕਹਿੰਦੇ ਬੰਦ ਨਹੀਂ ਹੋਣੀ ਉਹਦੇ ਨਾਂ ਤੇ ਬੋਲ ਰਹੀ ਆ ਤੋਂ ਸੋ ਹੀ ਸੋ ਬਾਅਦ ਉਹ ਤੁਹਾਡੇ ਕਿਸੇ ਕਸਟਮਰ ਨੂੰ ਫੋਨ ਆਇਆ ਉਹਨਾਂ ਕੋ ਪੈਸੇ ਦੀ ਮੰਗ ਕਰ ਰਿਆ ਵਾ 2000 ਜਾਂ 5000 ਸੋ ਮੈਂ ਆਹੀ ਚਾਹਨਾ ਕਿ ਮੇਰੀ SIM ਨੂੰ ਬੰਦ ਕਰ ਦਿੱਤਾ ਜਾਏ ਨਾਲ ਮੇਰੀ ਪਰਮਿਸ਼ਨ ਤੋਂ ਬਿਨਾ ਐਸੇ ਇੰਪੋਰਟ ਕਿੱਦਾ ਹੋ ਗਈ ਜਦ ਮੈਂ ਨਾ ਗਿੰਕੂਠਾ ਲਾਇਆ ਨਾ ਕੋਈ ਕੁਛ ਇਹ ਪੋਰਟ ਕਿੱਦਾ ਮੈਨੂੰ ਇਹਦਾ ਇਨਸਾਫ ਦਿੱਤਾ ਜਾਏ ਸੋ ਮੈਂ ਆਹੀ ਕਹਿੰਦਾ ਕਿ ਮੇਰੀ SIM ਨੂੰ ਬੰਦ ਕਰ ਦਿਤੇ ਕੱਲ ਨੂੰ ਕਿਸੇ ਨਾ ਵੀ ਕੋਈ ਹੋਰ ਫਰੋਡ ਹੋ ਸਕਦਾ ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ ਹੁਣ ਤੋਂ ਪਹਿਲਾਂ ਤੁਹਾਨੂੰ Jio ਵੱਲੋਂ ਕੋਈ ਮੈਸੇਜ ਜਾਂ Jio ਨੇ ਪਹਿਲਾਂ ਮੈਨੂੰ ਆਹੀ ਆਇਆ ਸੀ ਕਿ ਤੁਸੀਂ ਆਪਣੀ SIM ਟੋਪ-ਅਪ ਕਰਾਉਣਾ ਚਾਹੁੰਦੇ ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ ਉਸ ਤੋਂ ਬਾਅਦ ਉੱਥੇ ਕੈਨਸਲ ਦੀ ਰਿਕਵੈਸਟ ਕੀਤੀ ਹੈ ਮੈਂ ਤੇ ਉਹ ਕਹ ਆ ਤੁਹਾਡੀ SIM ਕੋਲ ਰਿਕਵੈਸਟ ਦੂੰ ਸੈਫਟ ਕਾਲੇ ਕੈਨਸਲ ਹੋ ਗਈ ਤੇ ਉਸ ਵੇਪਰ ਫਿਰ ਵੀ ਸ਼ੁਕਰਵਾ ਸੇਮ ਮੇਰੀ ਬੰਦ ਹੋ ਗਈ ਕਿ ਫੋਨ ਟਿੱਕੀ ਮਹਿਸੂਸ ਹੋਇਆ SIM ਹੀ ਬੰਦ ਹੋ ਗਈ ਸਿੰਦੇ ਟਾਵਰ ਹੀ ਉੜ ਕੇ ਸੇਮ ਮੇ ਆ ਕੇ ਸ਼ਾਇਦ ਸੇਮ ਕੇ ਹਲੇ ਬੰਦ ਹੋ ਇੰਦੇ ਮੈਂ ਦੂਜੇ ਫੋਨ ਚ ਪਾ ਵੇਖਿਆ ਤਾਂ ਵੀ ਨਹੀਂ ਚਲੀ ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ Jio ਆਫਿਸ ਗਿਆ ਪਹਿਲਾ ਕੰਦੇ 11:30 ਵੇ ਉਹ 11:30 ਵੇ ਮੈਂ ਗਿਆ ਉਥੇ ਅਤਰਾ ਤਰਾ ਕੋਈ ਹੈ ਨਹੀਂ ਕਿ ਉਹਨਾਂ ਮੈਨੂੰ ਕਿਹਾ ਕਿ ਤੁਹਾਡੀ SIM VI ਚ ਫੋਟੋ ਕੀ ਫਿਰ ਸੋਮਾ VI ਦਸਤਰ ਗਿਆ ਉਹਨਾਂ ਨੇ ਕਿਹਾ ਇਹ ਸਾਰਾ ਤੁਹਾਡੀ ਸਿਮ ਮੋਰਟ ਚ ਪੋਰਟ ਹੋ ਗਈ ਹੈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਮ ਤੇ ਪੋਰਟ ਹੋਈ ਹੈ ਕੋਈ ਨਤੇਸ਼ ਜਾਂ ਨਰੇਸ਼ ਕੁਮਾਰ ਅਦਾ ਕੋਈ ਯੂਪੀ ਵਾਲੀ ਦਸਤਰੀ ਕਿ ਉਹਦੇ ਨਾਮ ਤੇ ਪੋਰਟ ਹੋਈ ਹੈ ਤੁਸੀਂ ਉਹਨੂੰ ਫੋਨ ਕੀਤਾ ਕਿੱਦਾਂ ਪੋਰਟ ਹੋ ਉਹ ਫੋਨ ਫੋਨ ਜਾਂ ਬੈਲਾ ਉਦਾ ਜਾ ਰਹੀਆਂ ਕਾਲਿੰਗ ਕਿਸੇ ਦੀ ਕਾਲਿੰਗ ਨਹੀਂ ਉਠਾਰਿਆ ਉਹਦਾ ਵਟਸਐਪ ਤੇ ਗੱਲ ਕਰ ਰਿਹਾ ਬਰੋਕਰ ਦੀ ਸਿਮ ਪੋਰਟ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ ਪ੍ਰੋਸੀਜਰ ਹੁੰਦਾ ਹੈ 3 ਦਿਨ ਘਟੋ ਘਟ ਲੱਗ ਜਾਂਦੇ ਹੈ ਤੁਹਾਡੀ ਇੱਕ ਦਿਨ ਚ ਕਿੱਦਾਂ ਪੋਰਟ ਹੋ ਗਈ ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ ਸਰ ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ ਉਹਨਾਂ ਨੇ ਬੱਸ ਆਹੀ ਪੁੱਛਿਆ ਉਹਨਾਂ ਨੇ ਕਿ ਵੀਆਈ ਚ ਫੋਟ ਹੋ ਗਈ ਤੇ ਵੀਆਈ ਚ ਬਾਅਦ ਉਸ ਦਿਨ ਮੈਨੂੰ ਪਤਾ ਲੱਗਿਆ ਫਿਰ ਮੈਂ ਆਪਣੇ ਖਾਤੇ ਹੁਤੇ ਉੱਧਰ ਚਲ ਗਿਆ ਚੇਂਜ ਕਰਾ ਗੀ ਮੇਰੇ ਉੱਥੇ ਨਾ ਕਿ ਦਿਨ ਫਰੋਡ ਨਾ ਹੋ ਜੇ ਕੋਈ ਨਹੀਂ ਉਸ ਤਰ੍ਹਾਂ ਜਿਹਦਾ ਪੁਰਾਣੇ ਨੰਬਰ ਤੋਂ ਕੋਲ ਨਹੀਂ ਆ ਰਹੀ WhatsApp ਮੈਸੇਜ ਕਰ ਰਿਹਾ ਕਿ ਜਿਹਦਾ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕਾ ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦੋ ਸਕੈਨਰ ਤੇ ਜਾਂ 200 ਚਾਹੀਦੇ ਐਸ ਤਰ੍ਹਾਂ ਦੇ ਫਰੋਡ ਕਰ ਰਿਹਾ ਅੱਛਾ ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਕਿ ਐਸੇ ਭੇਜੇ ਸਾਨੂੰ ਲੱਗਦਾ ਕਿ ਫਰਾਡ ਹੋ ਸਕਦਾ ਹਾਂਜੀ ਸਾਈਬਰ ਕ੍ਰਾਈਮ ਚ ਗਏ ਹੋ ਤੁਸੀਂ ਹਾਂਜੀ ਸਵੇਰੇ ਗਏ ਪਰ ਉਹ ਕਹਿੰਦੇ ਸਾਡੇ ਕੋ ਜਿੰਦੇ ਡਿਟੇਲ ਨਹੀਂ ਉਹ ਨਹੀਂ ਕਰ ਸਕਦੇ ਉਹ ਕੰਪਲੇਨ ਨਹੀਂ ਕਰ ਸਕਦੇ ਉਹ ਵੀ ਸੇਮ ਮੰਨ ਕੇ ਕੀਤੀ ਹੋਈ ਕਿਸੇ ਨੇ ਫਰਾਡਲੀ ਹੋਣੀ ਉਹਦੇ ਵਿੱਚ ਕੁਝ ਨਹੀਂ ਕਰ ਸਕਦੇ ਹਾਂਜੀ ਮੰਗਿਆ ਹੀ ਹੈ ਕਿ ਕੱਲ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰਾਡ ਤੁਸੀਂ ਤਾਂ ਇਨਸਾਫ ਦਿੱਤਾ ਜਾਵੇ ਮੇਰੇ ਪਿੱਛੇ ਵੀ ਨਾ ਸਿਮ ਕਿੱਦਾਂ ਪੋਰਟ ਹੋ ਗਿਆ ਤਾਂ ਕਿਸੇ ਦੀ ਵੀ ਹੋ ਸਕਦੀ ਹੈ ਕੱਲ ਨੂੰ ਅਰਥਨਾ ਕੇ ਡਾਕਟਰ ਨੰਬਰ ਮੇਰੇ ਕਿੱਦਾਂ ਚੱਲ ਗਿਆ ਉੱਥੇ ਕੁਮਾਰ ਭਾਜੀ ਮੇਰਾ ਨਾਮ ਇਹ ਮੇਰੇ ਬੇਟੇ ਦੀ ਸਿਮ ਨਾ ਚੁੱਕਾ ਰਾਤ ਬੰਦ ਹੋ ਗਈ ਜਲਦੀ ਚਲ ਤੇ ਇਸ ਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ ਬੰਦ ਹੋਣ ਨਾਲ ਅਸੀਂ ਉੱਥੇ ਦਫ਼ਤਰ ਗਏ ਤੇ ਦਫ਼ਤਰ ਵਾਲਿਆਂ ਨੇ ਸਾਡੀ ਸਿਮ ਨੂੰ ਕਿਹਾ ਤੇ ਪੂਟ ਹੋ ਗਈ ਆ ਪਹਿਲੇ ਨੂੰ ਬਸ ਸਾਡੀ ਐ ਸਿਮ ਪੂਟ ਹੋ ਕੇ ਤਾਂ ਗਈ ਜਦ ਕਿਸੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ ਕੋਈ ਆਪਣਾ ਅੰਗੂਠਾ ਨਹੀਂ ਲਗਾਇਆ ਨੰਬਰ 2 ਤੇ ਇਹ ਵਾ ਇਹ ਜਿਸ ਤਰ੍ਹਾਂ ਸਾਡੇ ਸਾਡੇ ਨੰਬਰ ਕਨੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋ ਉਹ ਸਾਡੇ ਕਸਟਮਰ ਨੂੰ ਖਰਾਬ ਕਰਦੇ ਪਏ ਉਹਨਾਂ ਨੂੰ ਉਹਨਾਂ ਕੋ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿਸੇ ਨੂੰ ਪੈਸੇ ਦਿੱਤੇ ਜਾਣ ਮੈਂ ਕਹਣਾ ਕੋਈ ਵੀ ਚਾਂਸੇ ਚ ਆ ਸਕਦਾ ਵਾ ਤੇ ਇਹ ਜਿਹੜੇ ਸਾਨੂੰ ਦੱਸਿਆ ਜਾਏ ਪਿਆ SIM ਕਿਦਾਂ ਪੋਰਟ ਹੋ ਗਈ ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ ਘੱਟੋ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ ਚੀਦੀ ਸਾਡੇ ਕਸਟਮਰ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਉਹੀ ਨੰਬਰ ਤੋਂ ਮੈਸੇਜ ਆਉਂਦਾ ਉਸੇ ਨੰਬਰ ਤੋਂ ਮੈਸੇਜ ਆ ਰਿਹਾ ਉਸੇ ਨੰਬਰ ਤੋਂ ਹੀ ਵੀ ਮੰਗ ਕਰ ਰਿਹਾ ਨਵਾਂ ਨੰਬਰ ਲਾ ਲਈ ਬੇਟੇ ਪੈਸੇ ਜਵਾਂ ਚੰਦਰ ਕੁਮਾਰ ਅਧੇ ਨਾਮ ਦੱਸ ਰਿਹਾ ਜੀ ਆਪਣਾ ਨਾਮ ਚੰਦਰ ਕੁਮਾਰ ਦੱਸ ਰਿਹਾ ਕੀ ਮੰਗਿਆ ਮੰਗਿਆ ਹੀ ਆ ਕਿ ਇਹ ਪਤਾ ਕੀਤਾ ਜਾਏ ਸਾਨੂੰ ਦੱਸਿਆ ਜਾਏ ਪਿਆ ਪੋਰਟ ਕਿੱਦਾਂ ਹੋ ਗਈ ਆ ਇਹ ਕੰਪਨੀਆਂ ਨਾਲ ਨੂੰ ਪੁੱਛਿਆ ਜਾਏ ਇਹਨਾਂ ਨੂੰ ਤੇ ਨਾ ਸਾਡੀ ਕੋਈ ਕੋਨਰੇਟ ਕਿਤੇ ਹੋ ਰਹੀ ਆ ਨਾ ਸਰਵਿਸ ਚਲਣ ਲੈ ਰਿਹਾ ਤੇ ਨਾ ਕੋਈ ਦੂਸਰੀ ਲੈ ਕਾਨੂੰ ਫਰਾਡ ਹੋ ਕਾਨੂੰ ਕੁਝ ਫਰਾਡ ਵੀ ਹੋ ਸਕਦਾ ਵਾ ਅਸਾ ਜਿਵੇਂ ਕੋਣ ਹੋਏਗਾ ਜੇ ਫਰਾਡ ਹੋ ਜਾਂਦਾ ਕਿ ਇਹਨਾਂ ਦੇ ਤੇ ਐਸੇ ਕੋ ਬਚਣਾ ਚਾਹੀਦਾ ਇਹਨਾਂ ਕੋਲੋਂ ਤੇ ਸਾਨੂੰ ਦੱਸਿਆ ਜਾਏ ਪਿਆ ਸਾਡੀ ਕਿਸ ਤਰ੍ਹਾਂ ਹੋ ਗਈ ਆ